ਲੁਧਿਆਣਾ ਖ਼ਬਰਨਾਮਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਸਪ੍ਰੀਤ ਕੌਰ ਤੇ ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਹੁਣ ਤੱਕ ਦੀਆਂ ਮੁੱਖ ਸੁਰਖੀਆਂ ਤੇ। ਨੈਸ਼ਨਲ ਹਾਈਵੇ ਜਾਮ ਕਰਨ ਮਾਮਲੇ 'ਚ ਵੱਡੀ ਕਾਰਵਾਈ, ਪੁਲਿਸ ਨੇ ਚਾਰ ਵਿਅਕਤੀ ਕੀਤੇ ਗ੍ਰਿਫਤਾਰ। ਅੱਠ ਤੇ ਬਾਈ ਨੇਮ ਤੇ ਢਾਈ ਸੌ ਦੇ ਕਰੀਬ ਅਣਪਛਾਤਿਆਂ ਤੇ ਮਾਮਲਾ ਦਰਜ। ਸ਼ਿਮਲਾਪੁਰੀ ਦੀ ਪੁਲਿਸ ਚੌਂਕੀ 'ਚ ਹੰਗਾਮਾ, ਚੌਂਕੀ ਇੰਚਾਰਜ ਤੇ ਲੱਗੇ ਬਦਸਲੂਕੀ ਦੇ ਇਲਜ਼ਾਮ, ਵੀਡੀਓ ਹੋਈ ਵਾਇਰਲ। ਚੌਂਕੀ ਇੰਚਾਰਜ ਨੇ ਵੀ ਰੱਖਿਆ ਆਪਣਾ ਪੱਖ। ਲੁਧਿਆਣਾ 'ਚ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਦੇ ਤਹਿਤ ਉਪਰਾਲਾ, ਅੰਮ੍ਰਿਤਸਰ ਤੇ ਅਨੰਦਪੁਰ ਸਾਹਿਬ ਦੇ ਲਈ ਬੱਸ ਰਵਾਨਾ। ਵਿਧਾਇਕ ਅਸ਼ੋਕ ਪ੍ਰਾਸ਼ਰ ਪੱਪੀ ਨੇ ਵਿਖਾਈ ਹਰੀ ਝੰਡੀ। ਵਾਰਡ ਨੰਬਰ ਚੁਹੱਤਰ 'ਚ ਟਿਊਬਵੈੱਲ ਦਾ ਕੀਤਾ ਉਦਘਾਟਨ। ਰਾਏਕੋਟ ਦੇ ਵਿੱਚ ਸ਼ਰਾਰਤੀ ਅਨਸਰਾਂ ਦਾ ਕਾਰਾ, ਸੜਕ ਕਿਨਾਰੇ ਖੜੀ ਗੱਡੀ ਨੂੰ ਲਾਈ ਅੱਗ, ਸੀਸੀਟੀਵੀ 'ਚ ਕੈਦ ਹੋਈਆਂ ਤਸਵੀਰਾਂ। ਪੀੜਤ ਕਾਰ ਮਾਲਕ ਨੇ ਕੁਝ ਵਿਅਕਤੀਆਂ ਤੇ ਜਤਾਇਆ ਸ਼ੱਕ, ਪੁਲਿਸ ਨੇ ਮਾਮਲਾ ਦਰਜ ਕਰ ਕਾਰਵਾਈ ਕੀਤੀ ਸ਼ੁਰੂ। ਰਾਏਕੋਟ ਤੋਂ ਸਾਹਮਣੇ ਆਈ ਮੰਦਭਾਗੀ ਖਬਰ, ਪੰਜਾਬੀ ਨੌਜਵਾਨ ਦੀ ਜਹਾਜ਼ ਦੇ ਸਫ਼ਰ ਦੌਰਾਨ ਮੌਤ। ਮਾਤਾ-ਪਿਤਾ ਨਾਲ ਕੈਨੇਡਾ ਤੋਂ ਆ ਰਿਹਾ ਸੀ ਨੌਜਵਾਨ। ਪੱਚੀ ਸਾਲ ਤੋਂ ਕੈਨੇਡਾ ਦੇ ਵਿੱਚ ਰਹਿੰਦਾ ਸੀ ਸੁਪਿੰਦਰ ਸਿੰਘ। ਇਲਾਕੇ 'ਚ ਸੋਗ ਦੀ ਲਹਿਰ। ਲੁਧਿਆਣਾ ਦੇ ਖਾਲਸਾ ਕਾਲਜ ਦੇ ਵਿੱਚ ਐਲੂਮਨੀ ਮੀਟ ਦਾ ਆਯੋਜਨ, ਪਦਮ ਸ਼੍ਰੀ ਰਜਨੀ ਬੈਕਟਰ ਵੱਲੋਂ ਮੁੱਖ ਮਹਿਮਾਨ ਵਜੋਂ ਕੀਤੀ ਗਈ ਸ਼ਿਰਕਤ। ਅਧਿਆਪਕਾਂ ਤੇ ਵਿਦਿਆਰਥਣਾਂ ਨੇ ਨੱਚ ਟੱਪ ਕੇ ਮਨਾਈ ਖੁਸ਼ੀ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਲੁਧਿਆਣਾ ਦੇ ਵਿੱਚ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਦੇ ਤਹਿਤ ਉਪਰਾਲਾ ਕੀਤਾ ਗਿਆ। ਇਸ ਮੌਕੇ ਅੰਮ੍ਰਿਤਸਰ ਤੇ ਸ਼੍ਰੀ ਅਨੰਦਪੁਰ ਸਾਹਿਬ ਦੇ ਲਈ ਬੱਸ ਰਵਾਨਾ ਹੋਈ ਹੈ, ਜਿਸ ਨੂੰ ਕਿ ਵਿਧਾਇਕ ਅਸ਼ੋਕ ਪ੍ਰਾਸ਼ਰ ਪੱਪੀ ਨੇ ਹਰੀ ਝੰਡੀ ਵਿਖਾਈ ਹੈ। ਇਸ ਮੌਕੇ ਲੋਕਾਂ ਨੇ ਸਰਕਾਰ ਤੇ ਵਿਧਾਇਕ ਦਾ ਧੰਨਵਾਦ ਕਰਦਿਆਂ ਸਰਕਾਰ ਦੀ ਸ਼ਲਾਘਾ ਵੀ ਕੀਤੀ ਹੈ।
ਕਿ ਖੁੱਲੇ ਦਰਸ਼ਨ ਕਰਨ, ਆਪਣੇ ਦੇਵੀ ਦੇਵਤਿਆਂ ਤੋਂ ਆਸ਼ੀਰਵਾਦ ਲੈ ਕੇ ਆਪਣੇ ਹਲਕੇ ਦੀ ਔਰ ਆਪਣੇ ਲੋਕਾਂ ਦੀ ਔਰ ਆਪਣੇ ਸਮਾਜ ਦੀ ਸੇਵਾ ਕਰਨ। ਇਹ ਮੈਨੂੰ ਦੱਸਦੇ ਹੋਏ ਮਾਣ ਮਹਿਸੂਸ ਹੁੰਦਾ ਕਿ ਅੱਜ ਪੰਜਵੀਂ ਬੱਸ ਜਿਹੜੀ ਆ, ਉਹ ਅੱਜ ਇੱਥੋਂ ਚੱਲੀ ਆ ਭਾਰਤੀ ਜੀ ਦੀ ਬਾੜ ਦੇ ਵਿੱਚੋਂ, ਔਰ ਮੈਂ ਸਾਰਿਆਂ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ। ਵਾਹਿਗੁਰੂ ਸਭ ਤੇ ਆਪਣੀ ਕਿਰਪਾ ਬਣਾ ਕੇ ਰੱਖੇ, ਸੱਚੇ ਪਾਤਸ਼ਾਹ ਸਾਰਿਆਂ ਤੇ ਪਰਿਵਾਰਾਂ ਦੇ ਉੱਤੇ ਆਪਣਾ ਆਸ਼ੀਰਵਾਦ ਦੇ ਕੇ ਸਮਾਜ ਔਰ ਆਪਣੇ ਦੇਸ਼ ਔਰ ਆਪਣੇ ਹਲਕੇ ਦੀ ਸੇਵਾ ਕਰੀਏ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਵਿਧਾਇਕ ਸਾਹਿਬ ਅਸ਼ੋਕ ਪ੍ਰਾਸ਼ਰ ਪੱਪੀ ਜੀ ਨੇ ਜੋ ਕਿ ਬੱਸ ਭੇਜੀ ਗਈ ਹੈ ਅਨੰਦਪੁਰ ਸਾਹਿਬ ਤੇ ਅੰਮ੍ਰਿਤਸਰ ਸਾਹਿਬ ਦੇ ਲਈ ਰਵਾਨਾ ਕੀਤੀ ਹੈ, ਤੇ ਸਾਰਿਆਂ 'ਚ ਬਹੁਤ ਉਤਸ਼ਾਹ ਸੀਗਾ ਇਸ ਕੰਮ ਤੇ। ਤੇ ਅਸੀਂ ਸੀਐਮ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਹ ਸਕੀਮ ਚਲਾ ਕੇ, ਤੀਰਥ ਸਕੀਮ ਚਲਾ ਕੇ ਬਹੁਤ ਪਬਲਿਕ ਨੂੰ ਫਾਇਦਾ ਦਿੱਤਾ।
ਐਮਐਲਏ ਸਾਹਿਬ ਨੇ ਹਰ ਕੰਮ ਵਧੀਆ ਪੇਨ ਲੈ ਕੇ ਕਰ ਰਹੇ ਨੇ। ਦੇਖੋ, ਆਪ ਸਾਰਿਆਂ ਨੂੰ ਅੰਦਰ ਮਿਲ ਕੇ ਆਏ ਨੇ, ਬੱਸ ਯਾਤਰਾ ਦੇ ਵਿੱਚ ਸਭ ਨੂੰ ਆਸ਼ੀਰਵਾਦ ਦੇ ਕੇ ਆਏ ਨੇ ਤੇ ਆਸ਼ੀਰਵਾਦ ਲੈ ਕੇ ਵੀ ਆਏ ਨੇ। ਤੇ ਸਭ ਤੋਂ ਵੱਡੀ ਗੱਲ ਹੈ, ਪੱਪੀ ਬਾਊ ਜੀ ਸਾਡੇ ਬਾਜ਼ਾਰਾਂ 'ਚ ਵੀ ਆਉਂਦੇ ਰਹਿੰਦੇ ਨੇ। ਜਿਹੜੀਆਂ ਪ੍ਰੋਬਲਮ ਬਾਜ਼ਾਰਾਂ 'ਚ ਹੈਗੀਆਂ ਸੀ, ਇਹਨਾਂ ਨੇ ਅੱਸੀ ਪਰਸੈਂਟ ਖਤਮ ਕਰ ਚੁੱਕੀਆਂ। ਸਾਨੂੰ ਉਮੀਦ ਹੈ ਕਿ ਸਾਡੀਆਂ ਸੌ ਪਰਸੈਂਟ ਪ੍ਰੋਬਲਮਾਂ ਇਹ ਖਤਮ ਕਰ ਦੇਣਗੇ।
ਲੁਧਿਆਣਾ ਦੇ ਵਾਰਡ ਨੰਬਰ ਚੁਹੱਤਰ ਦੇ ਵਿੱਚ ਵਿਕਾਸ ਕਾਰਜਾਂ ਦੀ ਸ਼ੁਰੂਆਤ ਹੋਈ ਹੈ, ਜਿੱਥੇ ਐਮਐਲਏ ਅਸ਼ੋਕ ਪ੍ਰਾਸ਼ਰ ਪੱਪੀ ਵੱਲੋਂ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ। ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਸਰਕਾਰ ਲਗਾਤਾਰ ਵਿਕਾਸ ਕਾਰਜਾਂ ਦੇ ਲਈ ਵਚਨਬੱਧ ਹੈ ਤੇ ਉਹਨਾਂ ਇਹ ਵੀ ਦੱਸਿਆ ਕਿ ਪੂਰੇ ਪ੍ਰੋਜੈਕਟ ਤੇ ਪੰਜਾਹ ਲੱਖ ਰੁਪਏ ਦੀ ਲਾਗਤ ਆਵੇਗੀ। ਇਸ ਮੌਕੇ ਲੋਕਾਂ ਵੱਲੋਂ ਵਿਧਾਇਕ ਤੇ ਸਰਕਾਰ ਦਾ ਧੰਨਵਾਦ ਕੀਤਾ ਗਿਆ।
ਦੇਖੋ, ਬਹੁਤ ਵੱਡੀ ਰਿਲੀਫ ਆ ਇਲਾਕਾ ਵਾਸੀਆਂ ਨੂੰ, ਕਿਉਂਕਿ ਪਾਣੀ, ਹਵਾ, ਅਨਾਜ ਆ ਨੈਚੁਰਲ ਰਿਸੋਰਸਿਸ ਆ, ਇਹਦੇ ਤੋਂ ਬਿਨਾਂ ਇਨਸਾਨ ਦਾ ਕੋਈ ਸਰਵਾਈਵਲ ਨਹੀਂ। ਔਰ ਸਾਫ਼ ਪਾਣੀ ਮਿਲੇ ਲੋਕਾਂ ਨੂੰ, ਹਰ ਕਿਸੇ ਦੀ ਨੀਡ ਸੀ, ਬੜੀ ਵੱਡੀ ਇਲਾਕੇ ਦੀ ਪਹਿਲਾਂ ਨੈਸੈਸਿਟੀ ਸੀ ਇਹ। ਅੱਜ ਮਾਣਯੋਗ ਐਮਐਲਏ ਸਾਹਿਬ ਨੇ ਇੱਥੇ ਜਾ ਆ ਕੇ ਜਿਹੜਾ ਉਦਘਾਟਨ ਕੀਤਾ, ਬਹੁਤ ਵੱਡੀ ਰਿਲੀਫ ਆ ਇਲਾਕੇ ਨੂੰ। ਔਰ ਮੈਂ ਬਹੁਤ ਧੰਨਵਾਦੀ ਹਾਂ ਮਾਣਯੋਗ ਐਮਐਲਏ ਸਾਹਿਬ ਦਾ, ਜਿਹੜਾ ਇਹਨਾਂ ਨੇ ਇਹ ਟਿਊਬਵੈੱਲ ਇਸ ਇਲਾਕੇ ਨੂੰ ਦਿੱਤਾ।
ਇੱਥੇ ਲੋਕਾਂ ਦੀ ਮੰਗ ਸੀ, ਜਿਹੜਾ ਪਹਿਲਾ ਟਿਊਬਵੈੱਲ ਸੀ ਉਹ ਫੇਲ ਹੋ ਚੁੱਕਿਆ ਸੀਗਾ। ਪਾਣੀ ਇੱਕ ਐਸੀ ਚੀਜ਼ ਆ, ਪਾਣੀ ਬਾਕੀ ਕੰਮਾਂ ਤੋਂ ਸਰ ਜਾਂਦਾ, ਪਾਣੀ ਇੱਕ ਐਸਾ ਸਾਧਨ ਆ ਜਿਹਦੇ ਬਿਨਾਂ ਸਰਦਾ ਨਹੀਂਗਾ ਇਨਸਾਨ ਦਾ। ਪਾਣੀ ਮਿਲਣਾ ਜ਼ਰੂਰੀ ਆ। ਮੇਰਾ ਖਾਸ ਕਰਕੇ ਇਸ ਗੱਲ ਦਾ ਲੋਕਾਂ ਨਾਲ ਵਾਅਦਾ ਸੀਗਾ ਵੀ ਕਿਸੇ ਵੀ ਮੇਰੇ ਇਲਾਕੇ 'ਚ ਲੋਕਾਂ ਨੂੰ ਪਾਣੀ ਦੀ ਥੋੜ ਨਹੀਂ ਰਹਿਣ ਦਿੱਤੀ ਜਾਊਗੀ। ਇਹ ਪਹਿਲਾ ਮੈਨੂੰ ਦੱਸਦੇ ਹੋਏ ਮਾਣ ਵੀ ਮਹਿਸੂਸ ਹੁੰਦਾ, ਇਸ ਹਲਕੇ ਦੇ ਵਿੱਚ ਵਿੱਚ ਆ ਮੈਂ ਅੱਜ ਤਿੰਨ ਤਿੰਨ ਟਿਊਬਵੈੱਲਾਂ ਦਾ ਉਦਘਾਟਨ ਕਰ ਕਰਨ ਜਾ ਰਿਹਾ ਵਾਂ। ਇਹ ਲੋਕਾਂ ਨੂੰ ਜਿਹੜੀ ਇਸ ਕੰਮ ਦੀ ਰਾਹਤ ਦੇਣੀ ਆ ਤਾਂ ਕਿ ਲੋਕ ਪਾਣੀ ਤੋਂ ਰਾਹਤ ਮਹਿਸੂਸ ਕਰਨ।
ਬੀਤੇ ਦਿਨ ਟਰੱਕ ਯੂਨੀਅਨਾਂ ਦੇ ਵੱਲੋਂ ਲਾਡੋਵਾਲ ਟੋਲ ਪਲਾਜ਼ਾ ਤੇ ਪ੍ਰਦਰਸ਼ਨ ਕੀਤਾ ਗਿਆ ਸੀ, ਜਿਸ ਦੇ ਚੱਲਦਿਆਂ ਜਲੰਧਰ ਲੁਧਿਆਣਾ ਹਾਈਵੇ ਨੂੰ ਬੰਦ ਕੀਤਾ ਗਿਆ ਸੀ। ਜਿਸ ਮਾਮਲੇ ਦੇ ਵਿੱਚ ਕਾਰਵਾਈ ਕਰਦਿਆਂ ਪੁਲਿਸ ਨੇ ਚਾਰ ਵਿਅਕਤੀ ਗ੍ਰਿਫਤਾਰ ਕੀਤੇ ਨੇ ਤੇ ਅੱਠ ਵਿਅਕਤੀਆਂ ਖਿਲਾਫ ਬਾਈ ਨੇਮ ਪਰਚਾ ਦਰਜ ਕੀਤਾ। ਨਾਲ ਹੀ ਪੁਲਿਸ ਨੇ ਢਾਈ ਸੌ ਦੇ ਕਰੀਬ ਅਣਪਛਾਤਿਆਂ ਦੇ ਖਿਲਾਫ ਮਾਮਲਾ ਦਰਜ ਕੀਤਾ।
ਉਸ 'ਚ ਜਿਹੜੀਆਂ ਟਰਾਂਸਪੋਰਟ ਆਪਰੇਟਰ ਸੀਗੇ ਤੇ ਲੇਬਰ ਜਥੇਬੰਦੀਆਂ ਸੀਗੀਆਂ, ਉਹਨਾਂ ਵੱਲੋਂ ਧਰਨਾ ਜਿਹੜਾ ਦਿੱਤਾ ਗਿਆ ਸੀਗਾ ਤੇ ਰੋਡ ਬਲਾਕ ਕੀਤਾ ਗਿਆ ਸੀ। ਉਸ ਸੰਬੰਧੀ ਅਹ, ਕੁਝ ਅੱਠ ਬੰਦੇ ਸੀਗੇ ਜਿਨ੍ਹਾਂ ਦੇ ਉੱਤੇ ਬਾਈ ਨੇਮ ਮੁਕੱਦਮਾ ਦਰਜ ਕੀਤਾ ਗਿਆ ਤੇ ਨਾਲ ਇਹਨਾਂ ਦੇ ਜਿਹੜੇ ਸਮਰਥਕ ਸੀਗੇ ਉਹ ਅਨਨੋਨ, ਤੇ ਉਹਨਾਂ ਵਿੱਚੋਂ ਚਾਰ ਦੀ ਗ੍ਰਿਫਤਾਰੀ ਕੀਤੀ ਗਈ ਸੀ ਤੇ ਨੈਸ਼ਨਲ ਹਾਈਵੇ ਸੈਕਸ਼ਨ ਅੱਠ ਵੀ ਲੱਗਿਆ ਤੇ ਬਾਕੀ ਹੋਰ ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ ਵਗੈਰਾ ਹੋਰ ਆਈਪੀਸੀ ਦੀਆਂ ਧਾਰਾਵਾਂ ਦੇ ਤਹਿਤ ਜਿਹੜਾ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਕੀ ਅਗਲੀ ਕਾਰਵਾਈ ਰਹੇਗੀ?
ਅਗਲੀ ਕਾਰਵਾਈ ਜੀ ਬਸ ਇਨਵੈਸਟੀਗੇਸ਼ਨ ਚੱਲੇਗੀ ਜੀ ਔਨ ਮੈਰਿਟ, ਕਿ ਤੁਸੀਂ ਅਗਰ ਕੋਈ ਪ੍ਰੋਟੈਸਟ ਅਗਰ ਆਰਗੇਨਾਈਜ਼ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਿਸੇ ਅ, ਹਟਵੀਂ ਥਾਂ ਦੇ ਉੱਤੇ ਪੀਸਫੁਲੀ ਤੁਸੀਂ ਕਰ ਸਕਦੇ ਹੋ। ਤੇ ਬਟ ਜਿਹੜਾ ਪ੍ਰੋਟੈਸਟ ਇਹਨਾਂ ਵੱਲੋਂ ਮੁੜ ਕੇ ਰੋਡ ਬਲੌਕ ਕਰਨਾ ਤੇ ਪੁਲਿਸ ਦੀ ਡਿਊਟੀ 'ਚ ਵਿਘਨ ਪਾਉਣਾ ਤੇ ਪੁਲਿਸ ਦੇ ਉੱਤੇ ਹਮਲਾ ਕਰਨਾ, ਤੇ ਇਹਨਾਂ ਨੂੰ ਪ੍ਰੋਟੈਸਟਰਸ ਨੂੰ ਜਿਹੜਾ ਹੈਗਾ ਇਸ ਚੀਜ਼ ਤੇ ਕੰਟਰੋਲ ਰੱਖਣਾ ਚਾਹੀਦਾ ਸੀ, ਜਿਹੜਾ ਇਹਨਾਂ ਨੇ ਨਹੀਂ ਕੀਤਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰੀਕੇ ਦਾ ਅਗਰ ਕੋਈ ਬੰਦਾ ਰੋਡ ਬਲੌਕ ਕਰਨ ਦੀ ਅਗਰ ਕੋਸ਼ਿਸ਼ ਕਰੇਗਾ ਨੈਸ਼ਨਲ ਹਾਈਵੇ ਨੂੰ, ਤਾਂ ਅਸੀਂ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਲੁਧਿਆਣਾ ਦੇ ਸ਼ਿਮਲਾਪੁਰੀ ਦੀ ਪੁਲਿਸ ਚੌਂਕੀ ਦੇ ਵਿੱਚ ਜ਼ਬਰਦਸਤ ਹੰਗਾਮਾ ਹੋਇਆ। ਜਾਣਕਾਰੀ ਮੁਤਾਬਕ ਇੱਥੇ ਇੱਕ ਮਾਮਲੇ ਦੀ ਸ਼ਿਕਾਇਤ ਦੇਣ ਗਏ ਲੋਕਾਂ ਨੇ ਚੌਂਕੀ ਇੰਚਾਰਜ ਤੇ ਬਦਸਲੂਕੀ ਦੇ ਇਲਜ਼ਾਮ ਲਾਏ ਨੇ। ਇਸ ਦੇ ਨਾਲ ਹੀ ਸੰਬੰਧਿਤ ਚੌਂਕੀ ਇੰਚਾਰਜ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਫਿਲਹਾਲ ਚੌਂਕੀ ਇੰਚਾਰਜ ਨੇ ਮਾਮਲੇ ਤੇ ਆਪਣਾ ਪੱਖ ਰੱਖਿਆ ਤੇ ਸ਼ਿਕਾਇਤਕਰਤਾਵਾਂ ਦੇ ਵੱਲੋਂ ਵੀ ਕਾਰਵਾਈ ਦੀ ਮੰਗ ਕੀਤੀ ਗਈ ਹੈ।
ਮਾਮਲਾ ਇਹ, ਇੱਕ ਦਰਖਾਸਤ ਆਈ ਸੀ ਹੁਣੇ ਛੇ ਕੁ ਵਜੇ ਦਰਖਾਸਤ ਦੇ ਕੇ ਗਏ ਨੇ ਰੇਖਾ ਰਾਣੀ। ਉਹ ਕਿਤੇ ਡੋਗ ਲਵਰ ਨੇ, ਉਹ ਕਿਤੇ ਮੁਹੱਲੇ ਵਿੱਚ ਉਹਦੇ ਪ੍ਰੀਤ ਨਗਰ ਰਹਿੰਦੇ ਨੇ, ਉੱਥੇ ਕਿਤੇ ਆਪਣੇ ਲਵਰ ਕਰਕੇ ਉਹ ਉਹਨਾਂ ਫੀਡ ਫੂਡ ਕਿਤੇ ਇਕੱਠੀ ਕਰਕੇ ਪਾਉਂਦੇ, ਉੱਥੇ ਕੁੱਤੇ ਕੱਤੇ ਕਾਫੀ ਇਕੱਠੇ ਹੋਏ ਨੇ। ਉਹ ਹੁਣ ਕਹਿੰਦੇ ਵੀ ਸਾਡੇ ਵੀ ਕੁੱਤਿਆਂ ਨੂੰ ਉਹਨਾਂ ਨੇ ਜਿਹੜੇ ਮੁਹੱਲੇ 'ਚ ਰਹਿੰਦਾ ਬੰਦਾ ਕੋਈ ਆਪਣੇ ਜਸਪਾਲ ਸਿੰਘ ਅਤੇ ਰੋਬਨ ਮਨਜਿੰਦਰ ਵਗੈਰਾ, ਇਹ ਕੁੱਤਿਆਂ ਨੂੰ ਕੁੱਟਦੇ ਨੇ ਜੀ, ਹੈ ਨਾ ਜੀ। ਉਹ ਦਰਖਾਸਤ ਦਰਖਾਸਤ ਲੈ ਲਈ ਸੀਗੀ ਉਹਨਾਂ ਨੂੰ। ਹੁਣ ਦੂਜੀ ਪਾਰਟੀ ਨੂੰ ਜਸਪਾਲ ਸਿੰਘ ਜਿਹਨਾਂ 'ਤੇ ਐਲੀਗੇਸ਼ਨ ਲਾਏ ਨੇ, ਉਹਨਾਂ ਨੇ ਬੁਲਾਇਆ ਏ। ਉਹ ਬੁਲਾ ਕੇ ਸੁਣਦੇ ਪੱਖ ਕੀ ਗੱਲਬਾਤ ਹੈ। ਉਹ ਆ ਰਹੇ, ਜਸਟ ਆ ਹੀ ਰਹੇ ਨੇ, ਮੈਂ ਟੈਲੀਫੋਨ 'ਤੇ ਗੱਲ ਹੋਈ ਸੀ, ਆ ਰਹੇ ਨੇ ਉਹ।
ਤੇ ਅਹ ਤੇ ਸਰ, ਜਿਹੜੀ ਇੱਕ ਅ, ਅਮਨ ਸੈਣੀ ਵੱਲੋਂ ਇਲਜ਼ਾਮ ਲਾਏ ਗਏ ਆ ਵੀ ਜਿਹੜੇ ਇੰਚਾਰਜ ਨੇ ਚੌਂਕੀ ਦੇ, ਉਹਨਾਂ ਨੇ ਮੇਰੇ ਨਾਲ ਬਦਤਮੀਜ਼ੀ ਕੀਤੀ, ਮੈਨੂੰ ਮਾਰਨ ਦੇ ਕਹਿ ਰਹੇ ਸੀ ਮੈਂ ਤੇਰੇ ਥੱਪੜ ਮਾਰੂੰ, ਜੇ ਇਦਾਂ ਦੀ ਕੀ ਗੱਲਬਾਤ ਹੋਈ ਹੈ?
ਬਿਲਕੁਲ ਝੂਠ ਹੈ, ਕੋਈ ਸੱਚਾਈ ਨਹੀਂ ਉਹਦੇ 'ਚ, ਬਿਲਕੁਲ ਝੂਠ ਹੈ।
ਪਰ ਇੱਕ ਵੀਡੀਓ ਚੱਲ ਰਹੀ ਹੈ ਜੀ ਉਹਦੇ ਸੰਬੰਧ ਦੇ ਵਿੱਚ।
ਆਏ ਸੀਗੇ, ਮੈਂ ਉਹਨੂੰ ਦੱਸਿਆ ਸੀ ਕਿਉਂਕਿ ਉਹ ਦਰਖਾਸਤ ਦੇ ਕੇ ਸੀ, ਦਰਖਾਸਤ ਦੇ ਕੇ ਜਿਹੜੀ ਪਾਰਟੀ ਦਰਖਾਸਤ ਵਾਪਸ ਲੈ ਗਈ ਸੀਗੀ। ਮੈਂ ਤੇ ਅਗਰ ਮੇਰੇ ਕੋਲ ਦਰਖਾਸਤ ਹੁੰਦੀ ਹੈ, ਮੈਂ ਤਾਂ ਦਰਖਾਸਤ ਦੇ ਅਕੋਰਡਿੰਗ ਗੱਲ ਕਰਨੀ। ਜੋ ਦਰਖਾਸਤ ਹੀ ਕਹਿੰਦੇ ਅਸੀਂ ਦਰਖਾਸਤ ਨਹੀਂ ਦੇਣੀ, ਉਹ ਦਰਖਾਸਤ ਵਾਪਸ ਲੈ ਗਏ ਨੇ। ਉਹਦੇ ਵਿੱਚ ਤਾਂ ਫਿਰ ਗੱਲ ਕਰ ਉਹ ਦੁਬਾਰਾ ਫਿਰ ਲੈ ਕੇ ਨਾਲ ਆਇਆ ਸੈਣੀ, ਉਹ ਕਹਿੰਦਾ ਇਹ ਦਰਖਾਸਤ ਨਹੀਂ। ਮੈਂ ਕਿਹਾ ਦਰਖਾਸਤ ਪਹਿਲਾਂ ਵੀ ਦਰਖਾਸਤ ਦਿੱਤੀ, ਵਾਪਸ ਲੈ ਗਏ ਸੀਗੇ।
ਹੂੰ
ਅਤੇ ਦਰਖਾਸਤ ਦੇ ਦਰਖਾਸਤ ਅਸੀਂ ਦੂਜੀ ਪਾਰਟੀ ਨੂੰ, ਆਖਰ ਜਦੋਂ ਕੋਈ ਕੰਪਲੇਂਟ ਦਿੰਦਾ ਆਪਾਂ ਦੂਜੀ ਪਾਰਟੀ ਨੂੰ ਪੱਖ ਸੁਣਨਾ ਹੁੰਦਾ ਉਹਦਾ, ਉਹਨੂੰ ਕਾਲ ਵੀ ਕਰਨੀ ਹੁੰਦੀ ਹੈ। ਇਹ ਪੰਜਾਂ ਮਿੰਟਾਂ ਵਿੱਚ ਤਾਂ ਨਹੀਂ, ਜਲਦੀ ਨਹੀਂ ਜਲਦੀ ਤਾਂ ਨਹੀਂ ਆ ਜਾਵੇ ਹੁਣੇ ਬੁਲਾਓ ਜੀ।
ਹੂੰ ਬਿਲਕੁਲ ਜੀ।
ਉਹਨੂੰ ਆਹੀ ਗੱਲ ਕਹੀ ਹੈ ਵੀ ਦਰਖਾਸਤ ਤੇਰੀ ਦੇਣੀ ਹੈ, ਦਰਖਾਸਤ ਦੇ ਦੇ, ਪਹਿਲਾਂ ਵੀ ਤੇਰੀ ਦਰਖਾਸਤ ਲੈ ਲਈ ਸੀਗੀ। ਅੱਜ ਦਸ ਨੰਬਰ ਮੈਂ ਟੈਲੀਫੋਨ ਨੰਬਰ ਇਹਨਾਂ ਨੂੰ ਬੁਲਾਉਣ ਵਾਸਤੇ ਲਿਖੇ ਸੀ ਉਦੋਂ।
ਓਕੇ।
ਉਹ ਕਹਿੰਦੇ ਨਹੀਂ ਜੀ ਅਸੀਂ ਹੁਣ ਧਰਨਾ ਲਾਉਣਾ। ਮੈਂ ਕਿਹਾ ਧਰਨਾ ਫਿਰ ਇਹ ਧਰਨਾ ਹਰ ਚੀਜ਼ ਧਰਨੇ ਨਾਲ ਇਕੱਠੀ, ਘੱਟੋ ਘੱਟ ਕੋਈ ਕੰਪਲੇਂਟ ਦਿੰਦਾ ਆਪਾਂ ਦੂਜੀ ਪਾਰਟੀ ਦਾ ਪੱਖ ਸੁਣਨਾ ਸਾਡੇ ਲਈ ਜ਼ਰੂਰੀ ਹੈ, ਕੀ ਸੱਚਾਈ ਹੈ।
ਹੂੰ
ਅਗਰ ਤੁਸੀਂ ਦਰਖਾਸਤ ਵੀ ਤੁਹਾਡੀ ਸੱਚਾਈ ਹੋਊਗੀ ਤਾਂ ਬਣਦੀ ਕਾਰਵਾਈ ਕੀਤੀ ਜਾਊਗੀ, ਪਰ ਜੇ ਉਹ ਕਹੇ ਹੁਣੇ ਕਾਰਵਾਈ ਕਰੋ, ਇਸ ਤਰ੍ਹਾਂ ਨਹੀਂ ਹੁੰਦਾ।
ਹੂੰ
ਕਿਉਂ
ਕੀ ਲੱਗਦਾ ਹੈ ਕਿ ਇਹਨਾਂ ਦੀ ਆਪਸ ਵਿੱਚ ਲੜਾਈ ਹੋਈ ਹੈ ਦੋਨੇ ਧਿਰਾਂ ਦੀ?
ਇਹਨਾਂ ਦੀ ਜੋ ਇਹਨਾਂ ਐਕਚੁਅਲੀ ਕੀ ਹੈ ਮੇਨ, ਜੋ ਹੁਣ ਮੈਨੂੰ ਪਤਾ ਲੱਗਿਆ, ਮੈਂ ਟੈਲੀਫੋਨ 'ਤੇ ਜਸਪਾਲ ਸਿੰਘ ਨੂੰ ਕਾਲ ਕੀਤੀ ਸੀ ਵੀ ਭਾਈ ਆ ਕੇ ਦਰਖਾਸਤ ਸੰਬੰਧੀ ਬੁਲਾਓ। ਉਹ ਵੀ ਕਾਰਨ ਕੀ, ਉਹਨੇ ਮੈਨੂੰ ਬਰਬਰੀ ਦੱਸਿਆ ਵੀ ਇਹ ਇਸ ਤਰ੍ਹਾਂ ਕਰਕੇ ਜਿਹੜੀ ਰੇਖਾ ਰਾਣੀ ਹੈ, ਇਹ ਇੱਥੇ ਲਿਆ ਕੇ ਫੀਡ ਕੁੱਤੇ ਸਾਰੀ ਗਲੀ ਦੇ ਕੁੱਤੇ ਕੱਟਦੇ ਨੇ, ਪੈਂਤੀ ਚਾਲੀ ਕੁੱਤੇ ਇਕੱਠੇ ਕਰ ਲੈਂਦੀ ਹੈ। ਅਤੇ ਕੁੱਤੇ ਮੇਰੇ ਫਾਦਰ ਨੂੰ ਪਿਛਲੀ ਕੱਟਿਆ, ਅਜੇ ਇੰਜੈਕਸ਼ਨ ਪੰਜਵਾਂ ਇੰਜੈਕਸ਼ਨ ਉਹਦੇ ਲੱਗਿਆ, ਮੇਰੇ ਫਾਦਰ ਨੂੰ ਕੱਟਤਾ ਸੀ ਕੁੱਤਿਆਂ ਦਾ। ਅਸੀਂ ਇਹਨੂੰ ਇਹੀ ਕਹਿੰਦੇ ਵੀ ਜੇ ਕੁੱਤੇ ਨੂੰ ਫੀਡ ਗਲੀ ਵਿੱਚ ਨਾ ਪਾਣੀ ਸਾਈਡ 'ਤੇ ਪਾ ਦੇ, ਇੱਥੇ ਕੁੱਤੇ ਜਵਾਕ ਨਿਕਲਦੇ, ਜਵਾਕਾਂ ਨੂੰ ਕੁੱਤੇ ਪੈਂਦੇ ਨੇ। ਇਹਨਾਂ ਅਸਲ ਕੀ ਇਹਨਾਂ ਦਾ ਮੇਨ ਜੋ ਦੇਖਿਆ, ਇਹਨਾਂ ਦਾ ਆਪਸੀ ਵਿਚਾਰ ਇੱਕ ਦੂਜੇ ਨਾਲ ਵਿਚਾਰ ਮਤਭੇਦ ਨੇ।
ਉਹ ਮਤਭੇਦ ਲੈ ਕੇ ਇੱਕ ਦੂਜੇ ਤੇ ਆਹ ਚੀਜ਼ਾਂ ਕਰਦੇ ਨੇ।
ਰਾਏਕੋਟ ਦੇ ਵਿੱਚ ਇੱਕ ਸ਼ਰਾਰਤੀ ਅਨਸਰ ਦਾ ਕਾਰਨਾਮਾ ਸਾਹਮਣੇ ਆਇਆ। ਇੱਥੇ ਇੱਕ ਅਣਪਛਾਤੇ ਵਿਅਕਤੀ ਨੇ ਸੜਕ ਦੇ ਕਿਨਾਰੇ ਖੜੀ ਕਾਰ ਨੂੰ ਅੱਗ ਲਗਾ ਦਿੱਤੀ ਹੈ। ਪੂਰਾ ਜਿਹੜਾ ਮਾਮਲਾ ਹੈ ਸੀਸੀਟੀਵੀ ਦੇ ਵਿੱਚ ਕੈਦ ਹੋਇਆ। ਪੀੜਤ ਕਾਰ ਮਾਲਕ ਨੇ ਕੁਝ ਵਿਅਕਤੀਆਂ ਤੇ ਸ਼ੱਕ ਵੀ ਜਤਾਇਆ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕੀਤਾ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਰਾਤ ਦੇ ਦੋ ਤੋਂ ਢਾਈ ਵਜੇ ਦਾ ਟਾਈਮ ਸੀਗਾ ਜੀ, ਤੇ ਸਾਨੂੰ ਗੁਆਂਢੀਆਂ ਨੇ ਉਠਾਇਆ ਵੀ ਤੁਹਾਡੀ ਗੱਡੀ ਨੂੰ ਅੱਗ ਲੱਗੀ ਆ, ਨੂੰ ਬਲਾਸਟ ਹੋਇਆ ਸ਼ੀਸ਼ੇ ਦਾ। ਉਹਨਾਂ ਨੇ ਉਠਾਇਆ, ਜਾ ਕੇ ਦੇਖਿਆ ਅੱਗ ਪੂਰੀ ਲੱਗੀ ਹੋਈ ਸੀ, ਤੇ ਅਸੀਂ ਆਪਦੇ ਘਰ ਪਰਿਵਾਰ ਨੇ ਮਿਲ ਕੇ ਅੱਗ ਬੁਝਾਈ, ਪਾਣੀ ਪਾਇਆ, ਚਲੋ ਅੱਗ ਬੁਝਾਈ। ਤੇ ਉਸ ਤੋਂ ਬਾਅਦ ਅਸੀਂ ਅੱਗ ਬੁਝਾ ਕੇ ਸਵੇਰ ਨੂੰ ਥਾਣੇ ਰਿਪੋਰਟ ਲਿਖਾਈ। ਸਾਨੂੰ ਤਿੰਨ ਚਾਰ ਵਿਅਕਤੀਆਂ ਦੇ ਸ਼ੱਕ ਆ ਜੀ, ਤੇ ਵੀਡੀਓ ਨਿਕਲਿਓ ਕੈਮਰੇ 'ਚੋਂ ਜੀ, ਉਹ ਅਸੀਂ ਪੁਲਿਸ ਦੇ ਕੋਲੇ ਦੇ ਦਾਂਗੇ ਵੀਡੀਓ। ਸਾਨੂੰ ਆਲੇ ਦੁਆਲੇ ਦੇ ਕੈਮਰੇ 'ਚ ਇੱਕ ਵਿਅਕਤੀ ਪਹਿਲਾਂ ਆ ਰਿਹਾ ਜੀ, ਠੀਕ ਆ, ਉਹ ਸ਼ੀਸ਼ਾ ਭੰਨਦਾ ਵਾ, ਸ਼ੀਸ਼ਾ ਭੰਨ ਕੇ, ਠੀਕ ਹੈ, ਉਹ ਤੋਂ ਬਾਅਦ ਕੁਛ ਮਾਰਦਾ ਸ਼ੀਸ਼ੇ 'ਚ, ਤੇਲ ਪਾਉਂਦਾ, ਗੱਡੀ 'ਚ ਇੱਕਦਮ ਅੱਗ ਖਿਲਰਦੀ ਆ, ਵੀਡੀਓ 'ਚ ਆਇਆ ਰਿਹਾ ਜੀ।
ਤੇ ਹੁਣ ਕੀ ਕਾਰਵਾਈ ਦੀ ਮੰਗ ਕਰਦੇ ਪੁਲਿਸ?
ਹੁਣ ਕਾਰਵਾਈ ਦੀ ਮੰਗ ਇਹ ਕਰਦੇ ਆ ਜੀ, ਠੀਕ ਹੈ, ਸਾਨੂੰ ਸਾਡੀ ਗੱਡੀ ਆ, ਜਿਵੇਂ ਸਾਡੀ ਗੱਡੀ ਦਾ ਨੁਕਸਾਨ ਹੈ ਉਵੇਂ ਸਾਡੀ ਗੱਡੀ ਸਾਨੂੰ ਵਾਪਸ ਮਿਲੀ ਹੈ, ਠੀਕ ਹੈ। ਤੇ ਪ੍ਰਸ਼ਾਸਨ ਨੂੰ ਇਹ ਕਹਿੰਦੇ ਵੀ ਸਾਡੀ ਵੀਡੀਓ ਚੈੱਕ ਕੀਤੀ ਹੈ, ਜਿਵੇਂ ਵੀ ਜਿਹੜੇ ਜਿਹੜੇ ਵਿਅਕਤੀ ਆ ਸਾਨੂੰ ਜਿਨ੍ਹਾਂ ਦੇ ਸ਼ੱਕ ਆ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਇਹ ਸਾਡੇ ਕੋਲੇ ਸਵੇਰੇ ਅੱਜ ਦਰਖਾਸਤ ਆਈ ਹੈ, ਜਿਹਦੇ 'ਚ ਬੰਟੀ ਸਿੰਘ ਹੈ ਜਿਹੜਾ ਕੰਪਲੇਨੈਂਟ ਹੈ, ਜਿਹਨੇ ਦੱਸਿਆ ਵੀ ਇਹਦੀ ਕਾਰ ਸਵਿਫਟ ਸੀ ਜਿਹੜੀ ਉਹ ਰਾਤ ਨੂੰ ਬਾਹਰ ਪਾਰਕ ਕੀਤੀ ਹੋਈ ਸੀਗੀ, ਇਹਨੂੰ ਕਿਸੇ ਸ਼ਰਾਰਤੀ ਵਿਅਕਤੀ ਨੇ ਜਾਂ ਕੋਈ ਇਹਦੀ ਲਾਗ ਡਾਟ ਹੋ ਗਈ ਉਹਦੇ ਨਾਲ, ਜਿਸ ਨੇ ਰਾਤ ਨੂੰ ਇਹਨੂੰ ਅੱਗ ਲਗਾ ਦਿੱਤੀ ਹੈ। ਉਹਦੇ ਸੰਬੰਧੀ ਅਸੀਂ ਕੈਮਰਿਆਂ ਦੀ ਫੁਟੇਜ ਚੈੱਕ ਕਰ ਰਹੇ ਹਾਂ ਤੇ ਕੁਝ ਸਸਪੈਕਟਡ ਬੰਦੇ ਇਹਨੇ ਵੀ ਦੱਸੇ ਆ ਤੇ ਅਸੀਂ ਵੀ ਹਰ ਇੱਕ ਐਂਡ ਤੋਂ ਚੈੱਕ ਕਰ ਰਹੇ ਹਾਂ ਤੇ ਜਲਦੀ ਜਿਹੜਾ ਇਹ ਵਿਅਕਤੀ ਹੈ ਇਹਨੂੰ ਫੜ ਕੇ ਕਾਬੂ ਕੀਤਾ ਜਾਊਗਾ।
ਤੇ ਜੋ ਇਹੋ ਜਿਹੇ ਅਨਸਰ ਉਹਨਾਂ ਨੂੰ ਕੁਛ ਕਹਿਣਾ ਚਾਹੁੰਦੇ ਹੋ ਤੁਸੀਂ?
ਉਹਨਾਂ ਨੂੰ ਸਖਤ ਹਦਾਇਤ ਹੈਗੀ ਹੈ ਜੀ, ਤਾੜਨਾ ਸਾਰਿਆਂ ਨੂੰ ਵੀ ਕੋਈ ਵੀ ਜਿਹੜਾ ਰਾਏਕੋਟ ਦੇ ਅੰਦਰ ਇਹੋ ਜਿਹੀ ਘਟਨਾ ਕਰਦਾ ਹੈ ਉਹਨੂੰ ਬਿਲਕੁਲ ਬਖਸ਼ਿਆ ਨਹੀਂ ਜਾਊਗਾ, ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਊਗਾ।
ਲੁਧਿਆਣਾ ਦੇ ਵਿੱਚ ਇੱਕ ਭਿਆਨਕ ਘਟਨਾ ਵਾਪਰੀ ਹੈ, ਜਿੱਥੇ ਦੋ ਮਜ਼ਦੂਰ ਅੱਗ ਦੇ ਵਿੱਚ ਝੁਲਸੇ ਨੇ। ਦਰਅਸਲ ਇਹਨਾਂ ਦੋਵਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਜਾਣਕਾਰੀ ਮੁਤਾਬਕ ਜਿਸ ਸਮੇਂ ਦੋਵੇਂ ਮਜ਼ਦੂਰ ਚਾਹ ਬਣਾ ਰਹੇ ਸਨ, ਉਸ ਵੇਲੇ ਅਚਾਨਕ ਸਿਲੰਡਰ ਦੀ ਪਾਈਪ ਨਿਕਲ ਜਾਂਦੀ ਹੈ, ਜਿਸ ਕਾਰਨ ਪੂਰੇ ਕਮਰੇ ਦੇ ਵਿੱਚ ਅੱਗ ਫੈਲ ਗਈ। ਰਾਏਕੋਟ ਤੋਂ ਇੱਕ ਬੇਹੱਦ ਹੀ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਨੌਜਵਾਨ ਜੋ ਕਿ ਆਪਣੇ ਮਾਤਾ-ਪਿਤਾ ਦੇ ਨਾਲ ਕੈਨੇਡਾ ਤੋਂ ਪੰਜਾਬ ਵਾਪਸ ਆ ਰਿਹਾ ਸੀ, ਤਾਂ ਇਸ ਦੌਰਾਨ ਜਹਾਜ਼ ਦੇ ਸਫ਼ਰ ਦੇ ਵਿੱਚ ਉਸ ਦੀ ਮੌਤ ਹੋਈ ਹੈ। ਪੱਚੀ ਸਾਲਾ ਨੌਜਵਾਨ ਸੁਪਿੰਦਰ ਸਿੰਘ ਕੈਨੇਡਾ ਦੇ ਵਿੱਚ ਰਹਿੰਦਾ ਸੀ ਤੇ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਦੇ ਲਈ ਭਾਰਤ ਆਇਆ ਸੀ, ਜਿਸ ਦੌਰਾਨ ਕਿ ਜਹਾਜ਼ ਦੇ ਵਿੱਚ ਹਾਰਟ ਅਟੈਕ ਕਾਰਨ ਉਸ ਦੀ ਜਾਨ ਗਈ ਹੈ। ਨੌਜਵਾਨ ਦੀ ਮੌਤ ਦੇ ਨਾਲ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ।
ਮੇਰਾ ਭਤੀਜਾ ਸੀ ਜੀ, ਉਹਨੂੰ ਜਹਾਜ਼ ਦੇ ਵਿੱਚ ਅਟੈਕ ਆਇਆ, ਜਹਾਜ਼ ਦੇ ਵਿੱਚ ਹੀ ਉਹਦੀ ਮੌਤ ਹੋਈ।
ਕਿੱਥੋਂ ਆ ਰਹੇ ਸੀ?
ਕੈਨੇਡਾ ਤੋਂ ਜੀ।
ਕਿੰਨੇ ਕੁ ਚਿਰ ਹੋ ਗਏ ਇਸ ਤੋਂ ਬਾਅਦ ਵਾਪਸ ਆ ਰਹੇ?
ਦੋ ਸਾਲ ਬਾਅਦ ਆ ਰਹੇ ਸੀ।
ਅਹ ਕੀ ਨਾਂ ਸੀ ਤੇ ਕਿੰਨੀ ਕੁ ਉਮਰ ਸੀ ਉਹਨਾਂ ਦੀ?
ਸੁਪਿੰਦਰ ਸਿੰਘ, ਏਜ ਅਠਤਾਲੀ ਸਾਲ।
ਇਕੱਲੇ ਹੀ ਆ ਰਹੇ ਸੀ?
ਨਹੀਂ, ਆਪਦੇ ਮੰਮੀ ਡੈਡੀ ਦੇ ਨੂੰ ਨਾਲ ਲੈ ਕੇ ਆ ਰਹੇ ਸੀ।
ਨਾਲ ਹੀ ਆ ਰਹੇ। ਕੋਈ ਸਪੈਸ਼ਲ ਕੰਮ ਇੱਥੇ ਆ ਰਹੇ ਸੀ ਜਾਂ ਵੈਸੇ ਹੀ ਮਿਲਣ ਬਾਰੇ ਆ ਰਹੇ ਸੀ?
ਮਿਲਣ ਵਾਸਤੇ ਹੀ ਆ ਰਹੇ ਸੀ, ਮਿਲਣ ਵਾਸਤੇ ਆ ਰਹੇ ਸੀ।
ਤੇ ਉਹ ਹੁਣ ਅਗਲੀ ਕੀ ਸਟੈਪ ਉੱਤੇ ਚੱਕਿਆ ਗਿਆ ਡੈੱਡ ਬੋਡੀ ਬਾਰੇ?
ਡੈੱਡ ਬਾਡੀ ਉਹਨਾਂ ਦੀ ਵਾਪਸ ਕੈਨੇਡਾ ਲੈ ਕੇ ਜਾਣੀ ਹੈ ਜੀ, ਤੇ ਮੱਖਣ ਸਿੰਘ ਤੇ ਉਹਦੀ ਵਾਈਫ ਮੇਰੀ ਭਰਜਾਈ, ਉਹ ਕੱਲ੍ਹ ਨੂੰ ਇੱਥੇ ਰਾਏਕੋਟ ਆ ਰਹੇ ਆ।
ਅੱਛਾ, ਜਿਹੜੇ ਅ, ਤੁਹਾਡੇ ਭਤੀਜੇ ਦੀ ਡੈਥ, ਉਹਨਾਂ ਦੀ ਡੈੱਡ ਬੋਡੀ ਵਾਪਸ ਚਲੀ ਗਈ।
ਹਾਂ ਹਾਂ, ਵਾਪਸ ਭੇਜਣੀ ਹੈ।
ਬੜੀ ਦੁਖਦਾਈ ਘਟਨਾ ਇਹ ਹੋਈ ਹੈ ਤੇ ਆਪਣੇ ਮਾਤਾ ਪਿਤਾ ਦੇ ਨਾਲ ਇਹ ਇੰਡੀਆ ਆ ਰਿਹਾ ਸੀ। ਪਲੇਨ ਦੇ ਵਿੱਚ ਹੀ ਇਹ ਜਿਹੜਾ ਭਾਣਾ ਵਾਪਰ ਗਿਆ, ਜਿਸ ਨੂੰ ਇੱਥੇ ਇੰਡੀਆ ਦੀ ਧਰਤੀ ਤੇ ਪੈਰ ਪਾਉਣਾ ਨਸੀਬ ਨਹੀਂ ਹੋਇਆ ਜੀ।
ਕਿੰਨੇ ਕੁ ਸਾਲ ਹੋ ਗਏ ਸੀ ਉੱਧਰ ਨੂੰ ਗਏ ਨੂੰ?
ਇਹਨੂੰ ਗਏ ਨੂੰ ਤਾਂ ਪੱਚੀ ਸਾਲ ਹੋ ਗਏ।
ਤਕਰੀਬਨ ਗਏ ਨੂੰ ਤਾਂ ਹੋ ਗਏ ਜੀ ਪੱਚੀ ਸਾਲ ਹੋ ਗਏ, ਅੜਤਾਲੀ ਕੁ ਸਾਲ ਦੀ ਉਮਰ ਸੀ। ਦੋ ਸਾਲ ਬਾਅਦ ਪਹਿਲਾਂ ਦੋ ਸਾਲ ਪਹਿਲਾਂ ਪਹਿਲਾਂ ਵੀ ਉਹ ਇੱਥੇ ਇੰਡੀਆ ਰਾਏਕੋਟ ਆ ਕੇ ਗਿਆ ਵਾ ਜੀ।
ਹੁਣ ਤੋਂ ਉਹਨਾਂ ਦੀ ਕਿਰਿਆਵਾਂ ਉਹ ਉੱਥੇ ਕੈਨੇਡਾ।
ਉਹ ਸਾਰੀ
ਹਾਂਜੀ, ਹੁਣ ਡੈੱਡ ਬੋਡੀ ਆ ਜਿਹੜੀ ਉਹਨਾਂ ਦੀ ਵਾਪਸ ਦਿੱਲੀ ਤੋਂ ਹੀ ਜਿਹੜੀ ਸਰੀ ਨੂੰ ਇੰਗਲ ਕੈਨੇਡਾ ਨੂੰ ਚਲੇ ਜਾਣੀ ਹੈ ਤੇ ਸਰਦਾਰ ਮੱਖਣ ਸਿੰਘ ਤੇ ਉਹਨਾਂ ਦੀ ਧਰਮ ਪਤਨੀ ਉਹ ਕੱਲ੍ਹ ਨੂੰ ਇੱਥੇ ਰਾਏਕੋਟ ਆ ਰਹੇ ਨੇ। ਦੋ ਦਿਨ ਇੱਥੇ ਰਹਿਣਗੇ, ਗਿਆਰਾਂ ਤਰੀਕ ਨੂੰ ਵਾਪਸ ਸਰੀ ਨੂੰ ਜਾਣਗੇ। ਉਹਨਾਂ ਦੇ ਗਿਆਨ ਤੇ ਜਿਹੜਾ ਅੰਤਿਮ ਸੰਸਕਾਰ ਆ ਉੱਥੇ ਸਰੀ ਦੇ ਵਿੱਚ ਕੀਤਾ ਜਾਊ।
ਫਰਜ਼ੀ ਅਧਿਕਾਰੀ ਮਾਮਲੇ ਦੇ ਵਿੱਚ ਕਾਰਵਾਈ ਕਰਦਿਆਂ ਪੁਲਿਸ ਨੇ ਲੋੜੀਂਦਾ ਮੁਲਜ਼ਮ ਪੂਜਾ ਰਾਣੀ ਨੂੰ ਗ੍ਰਿਫਤਾਰ ਕਰ ਲਿਆ। ਵਿਜੀਲੈਂਸ ਨੇ ਮੁਲਜ਼ਮ ਮਹਿਲਾ ਨੂੰ ਅਦਾਲਤ 'ਚ ਪੇਸ਼ ਕੀਤਾ, ਜਿੱਥੇ ਅਦਾਲਤ ਵੱਲੋਂ ਦੋ ਦਿਨਾਂ ਰਿਮਾਂਡ ਤੇ ਭੇਜਿਆ ਗਿਆ। ਜਾਣਕਾਰੀ ਮੁਤਾਬਕ ਇਸ ਮਾਮਲੇ ਦੇ ਵਿੱਚ ਹੁਣ ਤੱਕ ਪੰਜ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ। ਇੱਕ ਮੁਲਜ਼ਮ ਅਜੇ ਵੀ ਫਰਾਰ ਹੈ। ਦੱਸ ਦਈਏ ਕਿ ਇਹ ਮੁਲਜ਼ਮ ਖੁਦ ਨੂੰ ਸੀਬੀਆਈ ਅਧਿਕਾਰੀ ਦੱਸ ਕੇ ਲੋਕਾਂ ਤੋਂ ਪੈਸੇ ਵਸੂਲਦੇ ਸਨ। ਫਿਲਹਾਲ ਵੇਲਾ ਹੋ ਗਿਆ ਇੱਕ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਲੁਧਿਆਣਾ ਦੇ ਜਨਤਾ ਨਗਰ ਦੇ ਸ਼ਿਵ ਸ਼ਕਤੀ ਮੰਦਿਰ ਦੇ ਵਿੱਚ ਸ਼ਿਵਰਾਤਰੀ ਮੌਕੇ ਸਮਾਗਮ ਦਾ ਆਯੋਜਨ ਹੋਇਆ। ਇਸ ਦੌਰਾਨ ਪ੍ਰਬੰਧਕਾਂ ਦੇ ਵੱਲੋਂ ਲੋਕਾਂ ਦੇ ਲਈ ਲੰਗਰ ਦਾ ਵੀ ਪ੍ਰਬੰਧ ਕੀਤਾ ਗਿਆ ਤੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਭਾਈਚਾਰਕ ਸਾਂਝ ਦਾ ਸੁਨੇਹਾ ਦਿੱਤਾ।
ਸ਼ਕਤੀ ਮੰਦਰ ਦੇਸ਼ ਭਰ 'ਚ ਸ਼ਿਵਾ ਦਾ ਵਿਆਹ ਮਨਾਇਆ ਜਾ ਰਿਹਾ ਹੈ। ਇਸ ਤੋਂ ਇੱਕ ਵਜੇ ਸਾਡੇ ਭੰਡਾਰਾ ਹੈ। ਖੂਬ ਇਹ ਸ਼ਿਵਾ ਦਾ ਵਿਆਹ ਧੂਮ-ਧਾਮ ਨਾਲ ਮਨਾ ਰਿਹਾ ਹੈ ਤੇ ਲੰਗਰ ਲੱਗੇਗਾ ਤੇ ਸਾਡੀ ਸਾਰੀ ਕਮੇਟੀ ਨਾਲ ਹੈ, ਭੁਪਿੰਦਰ ਜੀ, ਸ਼- ਅ, ਪੁੰਜ ਸਾਹਿਬ, ਸਾਰੀ ਜਿੰਨੀ ਵੀ ਕਮੇਟੀ ਸਾਰੀ ਨਾਲ ਹੈ।
ਜੰਗਮ ਵੀ ਕਰਾਇਆ ਜਾ ਰਿਹਾ ਜੀ।
ਸ਼ਿਵ ਸ਼ਿਵ ਸ਼ਿ- ਸ਼ਿਵਾ ਦਾ ਵਿਆਹ ਕਰਾ ਰਹੇ ਜੀ।
ਅੱਜ ਆਪਣੇ ਭੋਲੇ ਸ਼ੰਕਰ ਦਾ ਵਿਆਹ ਮਨਾਇਆ ਜਾ ਰਿਹਾ ਸੀ। ਕੱਲ੍ਹ ਵੀ ਬਹੁਤ ਜ਼ਿਆਦਾ ਲੋਕਾਂ ਨੇ ਹੁੰਮ ਹੁਮਾ ਕੇ ਇੱਥੇ ਦਰਸ਼ਨ ਕੀਤੇ ਭੋਲੇ ਸ਼ੰਕਰ ਦੇ। ਬਹੁਤ ਜ਼ਿਆਦਾ ਭੀੜ ਸੀ ਜੀ। ਬਹੁਤ ਉੱਧਰ ਸਾਸੇ ਬੱਚੇ ਜਾਨੀ ਲੋਕ ਬਹੁਤ ਜ਼ਿਆਦਾ ਖੁਸ਼ ਹੋਏ ਭੋਲੇ ਸ਼ੰਕਰ ਦੇ ਮੰਦਿਰ 'ਚ ਆ ਕੇ, ਔਰ ਬਹੁਤ ਜ਼ਿਆਦਾ ਜਾਨੀ ਕਮੇਟੀ ਵਾਲਿਆਂ ਨੇ ਵੀ ਬਹੁਤ ਸਾਥ ਦਿੱਤਾ, ਸਾਰੇ ਮੁਹੱਲੇ ਨੇ ਬਹੁਤ ਸਾਥ ਦਿੱਤਾ। ਅੱਜ ਵੀ ਹੁੰਮ ਹੁਮਾ ਕੇ ਬਹੁਤ ਵਧੀਆ ਤਰ੍ਹਾਂ ਲੰਗਰ ਲੱਗ ਰਿਹਾ।
ਭਗਵਾਨ ਸ਼ੰ- ਸ਼ਿਵ ਸ਼ੰਕਰ ਜੀ ਦੀ ਸ਼ਿਵਰਾਤਰੀ ਦਾ ਬਹੁਤ ਬਹੁਤ ਮੁਬਾਰਕਾਂ। ਸਾਡੀ ਜਨਤਾ ਨਗਰ ਦੀ ਸਾਰਾ ਮਹੱਲਾ ਦੇ ਸਹਿਯੋਗ ਨਾਲ ਸ਼ਿਵਰਾਤਰੀ ਦਾ ਉਤਸਵ ਮਨਾਇਆ ਜਾ ਰਿਹਾ। ਅੱਜ ਜੰਗਮਾਂ ਤੋਂ ਸ਼ਿਵ ਭੋਲੇ ਸ਼ੰ- ਸ਼ੰਕਰ ਦੀ ਆਰਾਧਨਾ ਦਾ ਗੁਣਗਾਨ ਹੋ ਰਿਹਾ, ਲੰਗਰ ਦੀ ਵਿਵਸਥਾ ਹੋ ਰਹੀ ਹੈ ਅ, ਤੇ ਸਾਰੇ ਭਗਤਾਂ ਨੂੰ ਬਹੁਤ ਬਹੁਤ ਮੁਬਾਰਕ।
ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਮੌਕੇ ਤੇ ਲੁਧਿਆਣਾ ਦੇ ਵਿੱਚ ਵੱਖ-ਵੱਖ ਥਾਵਾਂ ਤੇ ਸਮਾਗਮਾਂ ਦਾ ਆਯੋਜਨ ਹੋਇਆ ਤੇ ਇਸ ਦੌਰਾਨ ਲੀਲਾ ਸੈਲੂਨ ਦੇ ਵਿੱਚ ਸੈਲਫ ਕੇਅਰ ਸਕਿੱਲ ਸਿਖਲਾਈ ਸੈਸ਼ਨ ਕਰਵਾਇਆ ਗਿਆ। ਪ੍ਰਬੰਧਕਾਂ ਨੇ ਕਿਹਾ ਕਿ ਨੌਜਵਾਨ ਲੜਕੀਆਂ ਨੂੰ ਸਸ਼ਕਤ ਬਣਾਉਣ ਦੇ ਲਈ ਇਸ ਸਮਾਗਮ ਦਾ ਆਯੋਜਨ ਹੋਇਆ। ਦੂਜੇ ਪਾਸੇ ਮਹਿਲਾ ਦਿਵਸ ਤੇ ਲੁਕਸ ਸੈਲੂਨ ਦੇ ਵੱਲੋਂ ਵੀ ਮਹਿਲਾਵਾਂ ਦੇ ਲਈ free hair and skin session ਦਾ ਆਯੋਜਨ ਕਰਵਾਇਆ ਗਿਆ।
तो हमने यहाँ पे वुमेंस डे सेलिब्रेशन होस्ट करी थी लुक्स सैलो सिविल लाइंस लुधियाना में, and we invited different types, different professions वाली women, from doctors to artist to teachers, everybody, and हमने उन सबको लुक्स पे बुलाया था, उनको हेयर एंड स्किन कंसल्टेशन दी थी and we give them tips कि वो अपनी स्किन को कैसे बेटर कर सकते हैं, पैम्परिंग कर सकते हैं। And our basic message was कि empowered women empower women. So I hope everybody enjoyed the event.
आज हम यहाँ पे लुक्स सैलून आए हैं, रानी झांसी रोड, विमेन डे मनाने और बहुत अच्छा लग रहा है। हमने अभी केक कटिंग की है एंड सेलिब्रेशन ऐसी होनी चाहिए, I guess, not only for this eighth of March but पूरा साल हमें uh, लड़कियों को, लेडीज़ को अप्रिशिएट करना चाहिए जो घर पे भी काम करती है और घर के बाहर भी काम करती है। This is the message.
Women's Day की सेलिब्रेशन थी, तो यहाँ पे केक कट करा, hair consultation, face consultation, skin consultation and हमें फ्री प्रोडक्ट्स प्रोवाइड कराए गए, तो बहुत अच्छा लगा। Thank you so much. Happy Women's Day to all.
We are celebrating empowered women and we are trying to empower the women of you know all over the world, India specifically. तो हमने इवेंट करा है, हमने स्किन कंसल्टेशन दी है, हेयर कंसल्टेशन दी है, you know free goodies Kerastase, Dermalogica की। So it was really nice to have everybody here. बहुत अच्छा रहा।
And ਅੱਜ ਅਸੀਂ International Women's Day को celebrate किया in collaboration with the Do Good Foundation. Thanks to Jasmine ji, we had um, छोटे बच्चे to come and learn the life skills of health, hygiene, self-grooming. और उन्होंने ये भी सिखाया that जो तो ऐसे कोई ट्रेनिंग, एजुकेशन मिलती है, आप लाइफ में कुछ भी बन सकते, कहीं भी जाके आपके हाथ में एक स्किल है। So thank you so much to Jasmine, Do Good Foundation. Uh, ऐसे आइडिया आया that say I'm from London, मैं थोड़ा सा लंदन लुधियाना में लेके आना चाहती है। वहाँ पे बड़े सारे अपॉर्चुनिटीज़ मिलते हैं for the girls, child, and यहाँ पे अपॉर्चुनिटीज़ होनी चाहिए। सो फॉर मी ये थोड़ा सा कम्युनिटी को वापस देना है एंड अपॉर्चुनिटीज़ को प्रोवाइड करना है। So we are hoping to launch training academy for the hairdressers and the beauty therapists um, to give them professional training so that they can become financially independent and more aware.
तो आज मोनिशा ने लीला सलून में यहाँ पर हमारे बच्चों को बुलाया है एंड हमें बहुत अच्छा लग रहा है क्योंकि हमारे सब बच्चे बहुत खुश हैं। उन्हें कभी ऐसा पार्लर नहीं देखा, कभी उन्हें ऐसा ही चीज़ें देखने को नहीं मिला और आज उनको पैम्पर किया गया और साथ के साथ उन्होंने ये सब सीखा भी। तो हमारे बच्चे बहुत खुश हैं और ये स्किल्स आज के ज़माने में बहुत ज़रूरी हैं और ये बच्चों को और कॉन्फिडेंस भी आगे देंगे कि वो अपने जीवन में कुछ बन पाएँ और कुछ कर पाएँ। So I am really happy कि आज वुमेंस डे पे हमारे बच्चे यहाँ आए।
ਇੱਥੇ ਆਈ ਹਾਂ do good foundation ਨੂੰ ਸਪੋਰਟ ਕਰਨ, ਕਿਉਂਕਿ ਇੱਥੇ ਵੂਮਨਸ ਡੇ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ ਔਰ ਮੋਨਿਸ਼ਾ ਲੀਲਾ ਸਲੂਨ ਦੇ ਓਨਰ ਨੇ ਬਹੁਤ ਅੱਛਾ ਇਨੀਸ਼ੀਏਟਿਵ ਲਿੱਤਾ ਤਾਂ ਕਿ ਉਹਨਾਂ ਨੂੰ ਸਕਿੱਲਸ ਟ੍ਰੇਨਿੰਗ, ਸੈਲਫ ਕੇਅਰ ਬਾਰੇ ਦੱਸਿਆ ਜਾਵੇ। ਔਰ ਸਾਰੀ ਲੜਕੀਆਂ ਨੂੰ ਦੇਖ ਕੇ ਇੰਨੀ ਖੁਸ਼ੀ ਮਿਲੀ ਕਿਉਂਕਿ everybody was too curious to learn new things और ये सब चीज़ें उनके लिए नई हैं, बट हर लड़की को ये अट्रैक्ट करती हैं, तो वहाँ पे सीखने के लिए और मोनिशा का ये initiative on Women's Day is worth appreciating and I think we all should applaud for her.
Ludhiana ਦੇ ਵਿੱਚ ਸਮਾਜ ਸੇਵੀ ਸੰਸਥਾ ਵੱਲੋਂ ਉੱਦਮ ਕਰਦਿਆਂ ਮਹਿਲਾ ਪੁਲਿਸ ਦੇ ਨਾਲ ਮਹਿਲਾ ਦਿਵਸ ਮਨਾਇਆ ਗਿਆ। ਇਸ ਦੌਰਾਨ ਪ੍ਰਬੰਧਕਾਂ ਨੇ ਕਿਹਾ ਕਿ ਮਹਿਲਾਵਾਂ ਦੇ ਸਮਰਪਣ ਨੂੰ ਮਾਨਤਾ ਦੇਣ ਦੇ ਉਦੇਸ਼ ਦੇ ਨਾਲ ਇਹ ਆਯੋਜਨ ਹੋਇਆ। ਉਹਨਾਂ ਇਹ ਵੀ ਕਿਹਾ ਕਿ ਮਹਿਲਾਵਾਂ ਦਾ ਸਮਾਜ ਦੇ ਵਿੱਚ ਵਿਸ਼ੇਸ਼ ਯੋਗਦਾਨ ਹੈ, ਮਹਿਲਾਵਾਂ ਸਮਾਜ ਦਾ ਸਿਰਜਣ ਕਰਦੀਆਂ ਨੇ ਤੇ ਸਭ ਤੋਂ ਵੱਧ ਰਾਖੀ ਮਹਿਲਾਵਾਂ ਦੀ ਤੇ ਸਤਿਕਾਰ ਮਹਿਲਾਵਾਂ ਦਾ ਹੋਣਾ ਚਾਹੀਦਾ।
ਅਸੀਂ ਵਿਮਨਸ ਡੇ ਮਨਾਉਣ ਵਾਸਤੇ ਅੱਜ ਸੀਪੀ ਆਫਿਸ ਆਏ ਸੀਗੇ ਔਰ ਸਾਰੇ ਪੁਲਿਸ ਵਾਲੇ ਲੇਡੀਜ਼ ਸੀਗੀਆਂ, ਸਾਰੀਆਂ ਮਹਿਲਾ ਕਰਮਚਾਰੀ ਸੀਗੀਆਂ, ਜਿਨ੍ਹਾਂ ਨਾਲ ਅਸੀਂ ਅੱਜ ਵੂਮਨਸ ਡੇ ਸੈਲੀਬ੍ਰੇਟ ਕੀਤਾ ਔਰ ਉਹਨਾਂ ਨੂੰ ਅਸੀਂ ਅੱਜ ਸਨਮਾਨਿਤ ਕੀਤਾ ਹੈ, ਜਿਨ੍ਹਾਂ ਜਿਨ੍ਹਾਂ ਨੇ ਰਿਐਲਿਟੀ 'ਚ ਬਰੇਵਰੀ ਦੇ ਕੰਮ ਕੀਤੇ ਹੋਏ ਨੇ। ਅੱਜ ਬਹੁਤ ਅੱਛਾ ਲੱਗ ਰਿਹਾ ਹੈ ਔਰ ਬਹੁਤ ਸਾਰੀ ਲੇਡੀਜ਼ ਜਿਹੜੀ ਆਫੀਸਰਸ ਵੀ ਸੀਗੀਆਂ, ਅ, ਮਤਲਬ ਕਨਸਟੇਬਲਸ ਵੀ ਸੀਗੀਆਂ, head constables and A S I, S Is, ਸਾਰੇ ਸਾਰੇ ਲੈਵਲ ਦੇ ਪੁਲਿਸ ਆਫੀਸਰਸ ਇਹ ਅੱਜ ਇੱਥੇ ਮੌਜੂਦ ਸੀਗੀਆਂ। ਸਾਰਿਆਂ ਨੇ ਆਪਣੇ ਦਿਲ ਦੀਆਂ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ।
ਤੇ ਅੱਜ ਦੀ ਜਿਹੜੀ ਸਾਡੀ ਸੋਚ ਸੀਗੀ ਕਿ ਅਸੀਂ ਇਹ ਜਿਹੜਾ ਸਪੈਸ਼ਲ ਡੇ ਹੈਗਾ ਵੂਮਨਸ ਡੇ, ਅਸੀਂ ਪੁਲਿਸ ਲੇਡੀਜ਼ ਦੇ ਨਾਲ ਸੈਲੀਬ੍ਰੇਟ ਕਰੀਏ, ਜੋ ਕਿ ਵਾਕਈ ਹੀ ਡਿਜ਼ਰਵ ਕਰਦੀਆਂ ਨੇ। ਤੇ ਕਮਿਸ਼ਨਰ ਆਫ ਪੁਲਿਸ ਦਾ ਮੈਂ ਬਹੁਤ ਬਹੁਤ thanks ਕਹਿਣਾ ਚਾਹੂੰਗੀ, ਆਪਣੇ ਗੁਰਦੇਵ ਸਿੰਘ ਜੀ ਦਾ, ਬਲਵੰਤ ਸਿੰਘ ਭਿੱਖੀ ਸਰ ਜੀ ਦਾ, ਜਿਨ੍ਹਾਂ ਨੇ ਸਾਡੇ ਸਾਰਿਆਂ ਦਾ ਸਾਥ ਦਿੱਤਾ, ਸਾਡੀ ਸੰਸਥਾ ਦਾ ਸਾਥ ਦਿੱਤਾ। ਜੋ ਸਾਡੇ ਇੱਕ ਸੁਪਨਾ ਸੀਗਾ ਇੱਥੇ ਪੁਲਿਸ ਲੇਡੀਜ਼ ਨੂੰ ਅ, ਮਤਲਬ ਆਨਰ ਕਰਨ ਦਾ, ਉਹ ਅੱਜ ਵਾਕਈ ਸਾਕਾਰ ਹੋਇਆ।
ਸਾਨੂੰ ਇਸ ਐਨ ਜੀ ਓ ਵੱਲੋਂ ਜਿਸ ਤਰ੍ਹਾਂ ਕਿ ਪੰਜਾਬ ਪੁਲਿਸ ਦੀ ਲੇਡੀ ਨੂੰ ਖਾਸ ਤੌਰ ਤੇ ਸਨਮਾਨਿਤ ਕੀਤਾ ਗਿਆ, ਤੇ ਸਾਨੂੰ ਇਸ ਨਾਲ ਬਹੁਤ ਵਧੀਆ ਜਾਣੀ ਕਿ ਪ੍ਰਾਊਡ ਫੀਲ ਹੋਇਆ ਕਿ ਇੱਕ ਜਿਸ ਤਰ੍ਹਾਂ ਲੇਡੀ ਨੂੰ ਅਸੀਂ ਸਪੋਰਟ ਕਰਦੇ ਹਾਂ, ਜਦੋਂ ਸਾਡੇ ਕੋਲੇ ਆਉਂਦੇ ਆ ਤਾਂ ਉਹਨਾਂ ਦੀ ਜਿਹੜੀਆਂ ਵੀ ਪ੍ਰੋਬਲਮਸ ਵਾਲੀਆਂ ਲੇਡੀਜ਼ ਨੇ, ਉਹਨਾਂ ਨਾਲ ਇਹ ਸੰਸਥਾ ਜੁੜ ਕੇ ਕਾਫੀ ਵਧੀਆ ਕੰਮ ਕਰਦੀ ਹੈ ਤੇ ਅਸੀਂ ਉਸ ਨੂੰ ਰਿਗਾਰਡ ਕਰਦੇ ਹਾਂ। ਸਾਨੂੰ ਬਹੁਤ ਚੰਗਾ ਲੱਗਿਆ ਕਿ ਉਹਨਾਂ ਨੇ ਸਾਨੂੰ ਅੱਜ ਰਿਗਾਰਡ।
ਵੂਮੈਨਸ ਡੇ ਦਾ ਫੰਕਸ਼ਨ ਕੀਤਾ ਗਿਆ। ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਜਿੰਨਾ ਵੀ ਇਹ ਲੇਡੀ ਸਟਾਫ ਸਾਡੇ ਨਾਲ ਜੁੜੇ ਆ, ਐਨ ਜੀ ਓਜ਼ ਤੇ ਲੇਡੀਜ਼ ਪੁਲਿਸ ਮੁਲਾਜ਼ਮ, ਜਿਨ੍ਹਾਂ ਨੂੰ ਇਹਨਾਂ ਨੇ ਸਨਮਾਨਿਤ ਕੀਤਾ ਹੈ, ਇੱਕ ਬਹੁਤ ਹੀ ਮਾਣ ਵਾਲੀ ਗੱਲ ਹੈ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਸਾਡੇ ਡਿਪਾਰਟਮੈਂਟ 'ਚ ਅਪਰੋਕਸੀਮੇਟਲੀ ਕਾਫੀ ਮਤਲਬ ਲੇਡੀਜ਼ ਮੁਲਾਜ਼ਮ ਆਫੀਸਰਸ ਲੈਵਲ ਤੱਕ ਵੀ ਤੇ ਹੇਠਲੇ ਲੈਵਲ ਤੱਕ ਵੀ ਜੁਆਇਨ ਕੀਤਾ ਹੋਇਆ ਹੈ, ਜਿਹਦੇ ਨਾਲ ਆਮ ਜਨਤਾ ਨੂੰ ਬਹੁਤ ਰਿਲੀਫ ਮਿਲਿਆ ਹੈ। ਕ੍ਰਾਈਮ ਅਗੇਂਸਟ ਵੂਮਨ, ਜਿੰਨਾ ਵੀ ਕ੍ਰਾਈਮ ਹੋ ਰਿਹਾ ਹੈ, ਜਿਹੜੀ ਲੇਡੀ ਫੋਰਸ ਲੱਗੀ ਹੈ, ਉਹ ਬਹੁਤ ਅਮ, ਹੱਦ ਤੱਕ ਜਾ ਕੇ ਇਹਨਾਂ ਦੀ ਜਿਹੜੀ ਹੈ ਵੂਮਨਸ ਦੀ ਹੈਲਪ ਕਰ ਰਹੀ ਹੈ। ਬੜੇ ਮਾਣ ਵਾਲੀ ਗੱਲ ਹੈ ਕਿ ਜਿੰਨਾ ਵੀ ਸਾਡੇ ਸਟਾਫ ਜਿਹੜਾ ਹੈਗਾ ਅ, ਪੁਲਿਸ ਡਿਪਾਰਟਮੈਂਟ 'ਚ ਆਇਆ ਹੈ, ਇਹ ਆਮ ਜਨਤਾ ਦੀ ਸੇਵਾ ਕਰਨ ਲਈ ਹੀ ਲੱਗੇ ਹੋਏ ਹਨ।
ਲੁਧਿਆਣਾ ਦੇ ਬਹਾਦਰ ਕੇ ਰੋਡ ਤੇ ਮਹਿੰਦਰਾ ਕੰਪਨੀ ਵੱਲੋਂ ਮਹਿਕਮਾ ਪ੍ਰਦਰਸ਼ਨੀ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਕੰਪਨੀ ਨੇ ਆਪਣੇ ਉਪਕਰਨਾਂ ਦੀ ਪ੍ਰਦਰਸ਼ਨੀ ਲਾਈ ਹੈ। ਪ੍ਰਬੰਧਕਾਂ ਵੱਲੋਂ ਲੋਕਾਂ ਨੂੰ ਉਪਕਰਨਾਂ ਦੇ ਬਾਰੇ ਜਾਣਕਾਰੀ ਦਿੱਤੀ ਗਈ ਹੈ।
का जो उपलक्ष्य यहाँ पे है, that is the only the launching of the C P C B four genset on behalf of our O E M Tanwar Industries and dealer, authorized dealer N K Enterprises. Today we have launched C P C B four plus new genset. It is here actually. This is the new norms Government of India and Forest, Forest Environment Ministry have declared, which is from July twenty fourteen. It is mandate all over the India. And Mahindra is very pioneer in this. Actually, we have already supplying the genset in the N C R region. More than five hundred gensets we have supplied. And uh, ये genset की खासियत ये है कि ये genset ऐसा है जो आज जो इस समय genset चल रहे हैं उससे करीब नब्बे प्रतिशत इसमें पॉल्यूटेंट्स, हाइड्रोकार्बन ये सारे कम है, इसके अंदर नॉक्स कम है और इसीलिए ताकि इन्वायरमेंट फ्रेंडली हो, कम से कम पॉल्यूशन हो। तो ये बड़ी खुशी की बात है कि महिंद्रा इस टेक्नोलॉजी में काफ़ी अग्रणी है और जनसेट यहाँ पे हमने लॉन्च किया है आज लुधियाना के इस मैकमा एक्सपो पे। और ये सभी जनसेट पूरे पंजाब में और आसपास राज्यों में उपलब्ध रहेंगे। तनवर इंडस्ट्रीज़ हमारे अथॉराइज्ड ओ ई एम है जो कि जयपुर मंडा में उनका प्लांट है और ये पंजाब के लिए, हिमाचल के लिए और राजस्थान के लिए अथॉराइज्ड ओ ई एम है जो यहाँ सप्लाई करते हैं।
हम लोग मशीनरी ट्रेडिंग में ऑलमोस्ट ट्वेंटी फाइव इयर्स से we are in prevalent in this entire Punjab and Ludhiana industry को केटर करते हैं। It is our हमारा सौभाग्य है कि हमें अभी महिंद्रा की तरफ से डीलरशिप मिली है for Mahindra gensets, which are one of the best amongst all the available, जैसे सर ने अभी बताया है, अवेलेबल इन the market. तो हमारी रेंज है दस के वी से तीन सौ बीस के वी और उसके बाद सिंक्रोनाइज करके जितनी भी बड़ी कैपेसिटी है उसको हम केटर कर सकते हैं। We have a sales team we और हमारी डिलीवरीज बहुत अच्छी हैं। At the earliest within one week कोई भी कैपेसिटी का आप मांगे, हमारे पास उपलब्ध हो जाता है। So we look forward to a good journey.
Ludhiana ਦੇ ਵਿੱਚ ਲੜਕੀਆਂ ਦੇ ਖਾਲਸਾ ਕਾਲਜ ਦੇ ਵਿੱਚ ਐਲੂਮਨੀ ਮੀਟ ਦਾ ਆਯੋਜਨ ਹੋਇਆ। ਇਸ ਮੌਕੇ ਪਦਮ ਸ਼੍ਰੀ ਰਜਨੀ ਬੈਕਟਰ ਵੱਲੋਂ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਗਈ। ਇਸ ਸਮਾਗਮ ਦੇ ਵਿੱਚ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤੇ ਗਏ ਨੇ। ਅਧਿਆਪਕਾਂ ਤੇ ਵਿਦਿਆਰਥਣਾਂ ਨੇ ਨੱਚ ਟੱਪ ਕੇ ਖੁਸ਼ੀ ਮਨਾਈ ਹੈ।
ਵਿੱਚ ਅਲਮਨਾਈ ਮੀਟ ਮਨਾਈ ਜਾ ਰਹੀ ਹੈ। ਬੜਾ ਹੀ ਬੱਚਿਆਂ ਦੇ ਵਿੱਚ ਉਤਸ਼ਾਹ ਹੈ। ਸਾਡੇ ਸੱਠ, ਸੱਤਰ, ਅੱਸੀ, ਨੱਬੇ ਦੇ ਬੈਚ ਆਏ ਹੋਏ ਨੇ। ਰੀਯੂਨੀਅਨ ਬੜੀ ਜ਼ਬਰਦਸਤ ਚੱਲ ਰਹੀ ਹੈ ਤੇ ਸਾਡੇ ਅੱਜ ਦੇ ਪ੍ਰੋਗਰਾਮ ਦੇ ਮੁੱਖ ਮਹਿਮਾਨ ਪਦਮ ਸ਼੍ਰੀ ਮਿਸਿਸ ਰਜਨੀ ਬੈਕਟਰ ਜੀ ਨੇ, ਗੈਸਟ ਆਫ ਆਨਰ ਸਾਡੀ ਹਰਿੰਦਰ ਹੁੰਦਲ, ਜਿਹੜੀ ਕਿ ਸਾਡੇ ਕਾਲਜ ਦੀ ਹੀ ਐਲੂਮਨਾਈ ਹੈ, ਤੇ ਸਾਡੇ ਅੱਜ ਸਿੰਗਰ ਨੇ ਕਰਿੰਦੇ ਬੈਂਡ ਤੇਜੀ ਬਾਜਵਾ ਨੇ ਇੰਨੀ ਰੌਣਕ ਲਾਈ ਹੋਈ ਹੈ ਕਿ ਬੱਚਾ ਬੱਚਾ ਨੱਚ ਰਿਹਾ। ਅਸੀਂ ਕਾਲਜ ਦੇ ਬੜੇ ਸ਼ੁਕਰਗੁਜ਼ਾਰ ਹਾਂ, ਉਹ ਇਸੇ ਤਰ੍ਹਾਂ ਹੀ ਹਰ ਸਾਲ ਇੰਨੇ ਵਧੀਆ ਇਵੈਂਟ ਕਰਦੇ ਰਹਿਣ ਐਲੂਮਨਾਈ ਦੇ, ਤਾਂ ਕਿ ਸਾਰੇ ਓਲਡ ਸਟੂਡੈਂਟਸ ਇਕੱਠੇ ਹੋ ਕੇ ਇੱਕ ਦੂਸਰੇ ਨੂੰ ਮਿਲਣ, ਆਪਣੀ ਫਰੈਂਡਸ਼ਿਪ ਵਧਾਉਣ ਤੇ ਬਹੁਤ ਖੁਸ਼।
ਦੇਖੋ, ਇਹ ਜਿਹੜੀ ਅਲੂਮਨਾਈ ਮੀਟ ਹੋ ਰਹੀ ਹੈ, ਇਹ ਇੱਕ ਬਹੁਤ ਵਧੀਆ ਉਪਰਾਲਾ ਹੈ। ਇਹਦੇ ਨਾਲ ਸਾਰੇ ਜਿਹੜੀਆਂ ਆਪਣੀਆਂ ਪੁਰਾਣੀਆਂ ਯਾਦਾਂ ਤਾਜ਼ੀਆਂ ਕਰਦੇ ਨੇ ਤੇ ਇਹ ਜਿਹੜਾ ਸਾਡੇ ਅੱਜ ਦੇ ਮੁੱਖ ਮਹਿਮਾਨ ਮਿਸਿਸ ਰਜਨੀ ਬੈਕਟਰ ਨੇ, ਜਿਹੜੇ ਕਿ ਬਹੁਤ ਹੀ ਉੱਘੀ ਸ਼ਖਸੀਅਤ ਦੇ ਮਾਲਕ ਨੇ ਤੇ ਇਹ ਸਾਡੇ ਪਦਮ ਸ਼੍ਰੀ ਇੱਥੇ ਬੱਚਿਆਂ ਨੂੰ ਸਨਮਾਨਿਤ ਕਰਨ ਆਏ ਨੇ, ਬੱਚਿਆਂ ਨੂੰ ਆਪਣੇ ਵਿਚਾਰ ਦੇਣ ਆਏ ਨੇ। ਇਹਨਾਂ ਦੀ ਆਮਦ ਦੇ ਨਾਲ ਹੀ ਬੱਚਿਆਂ ਨੂੰ ਇੱਕ ਉਤਸ਼ਾਹ ਮਿਲੇਗਾ ਕਿ ਦੇਖੋ ਕਿ ਇਹ ਕਿਸ ਮੁਕਾਮ ਤੋਂ ਸ਼ੁਰੂ ਹੋ ਕੇ ਕਿਸ ਮੰਜ਼ਿਲ ਤੱਕ ਪਹੁੰਚੇ ਨੇ।
ਮੈਨੂੰ ਬੜਾ ਅੱਛਾ ਲੱਗ ਰਿਹਾ ਕਿ ਕਿਸ ਤਰ੍ਹਾਂ ਸਾਰੇ ਜਿਹੜੇ ਪੁਰਾਣੇ ਸਟੂਡੈਂਟਸ ਹੈ, ਉਹ ਆਪਸ ਦੇ ਵਿੱਚ ਮਿਲ ਰਹੇ ਹੈ, ਸਾਰੇ ਪੁਰਾਣੀ ਯਾਦਾਂ ਤੋਂ ਤਾਜ਼ਾ ਕਰ ਰਹੇ ਹੈ ਔਰ ਇੱਕ ਇੱਕ ਜਿਹੜੀ ਬਾਈਂਡਿੰਗ ਹੈ, ਉਹ ਜਿਹੜੀ ਚੱਲ ਰਹੀ ਹੈ ਉਹਨਾਂ ਦੇ ਆਪਸ ਦੇ ਵਿੱਚ, ਉਹ ਬੜਾ ਅੱਛਾ ਲੱਗ ਰਿਹਾ ਉਸ ਚੀਜ਼ ਨੂੰ ਦੇਖ ਕੇ। ਔਰ ਸਟੂਡੈਂਟਸ ਨੂੰ ਵੀ ਦੇਖ ਕੇ ਕਰ ਰਹੇ ਕਿ ਕਿਸ ਤਰ੍ਹਾਂ ਸਾਰੇ ਇੰਜੋਏ ਕਰਦੇ ਆ ਆਪਸ 'ਚ ਮਿਲ ਕੇ ਇੱਕ ਦੂਜੇ ਦੇ ਨਾਲ। ਇਹ ਜਿਹੜੀ ਇੱਕ ਦੂਜੇ ਦੇ ਨਾਲ ਮਿਲਣਾ, ਪੁਰਾਣਾ ਮਿਲਣਾ, ਪੁਰਾਣੀਆਂ ਯਾਦਾਂ ਤਾਜ਼ੀਆਂ ਕਰਨੀਆਂ ਇੱਕ ਬੜੀ ਵੱਡੀ ਚੀਜ਼ ਹੁੰਦੀ ਹੈ ਜ਼ਿੰਦਗੀ ਦੇ ਵਿੱਚ ਔਰ ਇਸ ਚੀਜ਼ ਦੇ ਨਾਲ ਬੰਦਾ ਜਿਹੜਾ ਹੈਗਾ, ਉਹ ਉਹਨਾਂ ਯਾਦਾਂ ਨੂੰ ਲੈ ਕੇ ਬੜਾ ਅੱਗੇ ਨੂੰ ਜਾਂਦਾ ਹੈ। ਇਹ ਤੇ ਮੇਰੀ ਮੇਰੀ ਖਾਸ ਇਹ ਗੱਲ ਹੈਗੀ ਹੈ। ਮੈਂ ਸੋਚਦੀ ਹਾਂ ਕਿ ਯਾਦਾਂ ਜਿਹੜੀਆਂ ਹੈਗੀਆਂ, ਬੰਦੇ ਨੂੰ ਬਹੁਤ ਉੱਪਰ ਲੈ ਕੇ ਜਾਂਦੀਆਂ।
ਜਾਣ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਨੈਸ਼ਨਲ ਹਾਈਵੇ ਜਾਮ ਕਰਨ ਮਾਮਲੇ 'ਚ ਵੱਡੀ ਕਾਰਵਾਈ, ਪੁਲਿਸ ਨੇ ਚਾਰ ਵਿਅਕਤੀ ਕੀਤੇ ਗ੍ਰਿਫਤਾਰ। ਅੱਠ ਤੇ ਬਾਈ ਨੇਮ ਤੇ ਢਾਈ ਸੌ ਦੇ ਕਰੀਬ ਅਣਪਛਾਤਿਆਂ ਤੇ ਮਾਮਲਾ ਦਰਜ। ਸ਼ਿਮਲਾਪੁਰੀ ਦੀ ਪੁਲਿਸ ਚੌਂਕੀ 'ਚ ਹੰਗਾਮਾ, ਚੌਂਕੀ ਇੰਚਾਰਜ ਤੇ ਲੱਗੇ ਬਦਸਲੂਕੀ ਦੇ ਇਲਜ਼ਾਮ, ਵੀਡੀਓ ਹੋਈ ਵਾਇਰਲ। ਚੌਂਕੀ ਇੰਚਾਰਜ ਨੇ ਵੀ ਰੱਖਿਆ ਆਪਣਾ ਪੱਖ। ਲੁਧਿਆਣਾ 'ਚ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਦੇ ਤਹਿਤ ਉਪਰਾਲਾ, ਅੰਮ੍ਰਿਤਸਰ ਤੇ ਅਨੰਦਪੁਰ ਸਾਹਿਬ ਦੇ ਲਈ ਬੱਸ ਰਵਾਨਾ। ਵਿਧਾਇਕ ਅਸ਼ੋਕ ਪ੍ਰਾਸ਼ਰ ਪੱਪੀ ਨੇ ਵਿਖਾਈ ਹਰੀ ਝੰਡੀ। ਵਾਰਡ ਨੰਬਰ ਚੁਹੱਤਰ 'ਚ ਟਿਊਬਵੈਲ ਦਾ ਕੀਤਾ ਉਦਘਾਟਨ। ਰਾਏਕੋਟ ਦੇ ਵਿੱਚ ਸ਼ਰਾਰਤੀ ਅਨਸਰਾਂ ਦਾ ਕਾਰਾ, ਸੜਕ ਕਿਨਾਰੇ ਖੜੀ ਗੱਡੀ ਨੂੰ ਲਾਈ ਅੱਗ, ਸੀਸੀਟੀਵੀ 'ਚ ਕੈਦ ਹੋਈਆਂ ਤਸਵੀਰਾਂ। ਪੀੜਤ ਕਾਰ ਮਾਲਕ ਨੇ ਕੁਝ ਵਿਅਕਤੀਆਂ ਤੇ ਜਤਾਇਆ ਸ਼ੱਕ, ਪੁਲਿਸ ਨੇ ਮਾਮਲਾ ਦਰਜ ਕਰ ਕਾਰਵਾਈ ਕੀਤੀ ਸ਼ੁਰੂ। ਰਾਏਕੋਟ ਤੋਂ ਸਾਹਮਣੇ ਆਈ ਮੰਦਭਾਗੀ ਖਬਰ, ਪੰਜਾਬੀ ਨੌਜਵਾਨ ਦੀ ਜਹਾਜ਼ ਦੇ ਸਫ਼ਰ ਦੌਰਾਨ ਮੌਤ। ਮਾਤਾ ਪਿਤਾ ਨਾਲ ਕੈਨੇਡਾ ਤੋਂ ਆ ਰਿਹਾ ਸੀ ਨੌਜਵਾਨ। ਪੱਚੀ ਸਾਲ ਤੋਂ ਕੈਨੇਡਾ ਦੇ ਵਿੱਚ ਰਹਿੰਦਾ ਸੀ ਸੁਪਿੰਦਰ ਸਿੰਘ। ਇਲਾਕੇ 'ਚ ਸੋਗ ਦੀ ਲਹਿਰ। ਲੁਧਿਆਣਾ ਦੇ ਖਾਲਸਾ ਕਾਲਜ ਦੇ ਵਿੱਚ ਐਲੂਮਨੀ ਮੀਟ ਦਾ ਆਯੋਜਨ, ਪਦਮ ਸ਼੍ਰੀ ਰਜਨੀ ਬੈਕਟਰ ਵੱਲੋਂ ਮੁੱਖ ਮਹਿਮਾਨ ਵਜੋਂ ਕੀਤੀ ਗਈ ਸ਼ਿਰਕਤ। ਅਧਿਆਪਕਾਂ ਤੇ ਵਿਦਿਆਰਥਣਾਂ ਨੇ ਨੱਚ ਟੱਪ ਕੇ ਮਨਾਈ ਖੁਸ਼ੀ। ਫਿਲਹਾਲ ਲੁਧਿਆਣਾ ਖਬਰਨਾਮਾ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।